ਕੀ ਤੁਹਾਨੂੰ ਪਤਾ ਹੈ ਕਿ ਪੰਜਾਬੀਆਂ ਨੂੰ ਪਸ਼ੂਆਂ ਦੀ ਲਿੱਦ ਵਾਲਾ ਖਾਣਾ ਪਰੋਸ ਰਹੇ ਨੇ ਪ੍ਰਵਾਸੀ?
ਕਿਵੇਂ ਧੱਕਾ ਕਰ ਰਿਹਾ ਨਾ। ਆ ਦੇਖੋ ਮਿੰਗਣਾ, ਗੱਚਕਾ ਦੇ ਮਿੰਗਣਾ ਦੇਖੋ।
ਜਿਸ ਭਈਆਰਾਣੀ ਨੇ ਇਹ ਵੇਚੀ ਸੀ, ਜਿਸ ਪ੍ਰਵਾਸਨ ਨੇ ਇਹ ਵੇਚਿਆ ਸੀ ਸਮਾਨ, ਉਹ ਜਿੱਦ ਪਈ। ਉਹ ਕਹਿੰਦੀ ਨਾ ਮੈਂ ਪੈਸੇ ਮੋੜਨੇ, ਨਾ ਅਸੀਂ ਇਹ ਆਪ ਇਹ ਖਾਈਦਾ, ਇਹ ਤਾਂ ਸਿਰਫ ਤੁਹਾਡੇ ਵਾਸਤੇ ਹੈ।
ਖਾ ਕੇ ਦੇਖੋ, ਆ ਖਾ ਕੇ ਦੇਖੋ।
क्या है आप हमारे पास? मैं नहीं खाऊंगी, क्यों खाऊं?
ਫਿਰ ਕੋਲ ਲੈ ਸਾਨੂੰ ਇਹ ਇਹੀ ਖਵਾਉਣਾ ਇਹ ਤੁਸੀਂ।
मैं खा के दी थी आपको, पहले खा लेते तभी लेके जाते आप सौ रुपए का।
ਲੈ ਸਾਡੇ ਪੈਸੇ ਵਾਪਸ।
तो पैसे वापस नहीं करूंगी, जाओ जो मर्जी कर लो, जाओ इसको डब्बे ले जाओ।
ਹਾਂ, ਕੋਈ ਗੱਲ ਆਏ ਆਏ ਧੱਕਾ ਥੋੜੀ ਚੱਲੂਗਾ ਤੁਹਾਡਾ ਧੱਕਾ ਤੋਂ।
हाँ सोडा तुम्हारा तुम्हारा उल्टा बात चल रहा है, उल्टा बात नहीं किया जाता है तुम्हारे जैसे।
ਲੈ ਤੱਕ ਉਲਟਾ ਬਾਅਦ ਆ ਮਿੰਗਣਾ ਖਵਾਈ ਜਾਂਦੇ ਹੋ ਤੁਸੀਂ।
तो ओ भाई जी मैं खा के क्या देखूं भाई जी, मैं खा के नहीं देखती हूँ, ठीक है ना।
ਤੁਸੀਂ ਇਹ ਖਾ ਕੇ ਦੇਖੋ, ਖਾ ਇਹ ਖਾ ਕੇ ਦੇਖੋ ਫਿਰ। ਨਾ ਫਿਰ ਲੈ ਤੁਸੀਂ ਖਾ ਕੇ ਦੇਖੋ ਫਿਰ।
जब ये पैक है कैसे खा के दिखा देखूंगी मैं?
ਨਾ ਹੁਣ ਇਹ ਖੁੱਲੀ ਆ, ਹੁਣ ਖੁੱਲੀ ਆ ਇਹ। ਤੁਸੀਂ ਤਾਂ ਪਹਿਲਾਂ ਐਂ ਵੀ ਕਹਿੰਦੇ ਸੀ ਕੱਲ ਲੈ ਕੇ ਵੀ ਨਹੀਂ ਗਿਆ।
चलो मान तो भूल गई थी मैं, मैं भूल गई थी तो अभी मैं
ਹਾਂ ਲੈ ਮੰਨੋ ਨਹੀਂ, ਭੁੱਲ ਨਹੀਂ ਭੁੱਲ ਨਹੀਂ ਤੁਸੀਂ ਇਹ ਬਹੁਤ ਧੱਕਾ ਕਰਦੇ ਹੋ ਆ ਕੇ Punjab ਵਿੱਚ।
तो मैं अभी मान तो रही हूँ।
Punjab ਵਿੱਚ ਆ ਕੇ ਬਹੁਤ ਧੱਕਾ ਕਰਦੇ ਹੋ। ਇਹ ਤਾਂ ਮੈਂ ਸਿੰਪਲ ਵੀ ਚੈੱਕ ਕਰਾਉਂਗਾ ਸਵੇਰੇ।
जाओ जो मर्जी कर लो, जाओ इसको डब्बे ले जाओ।
ਕੋਈ ਗੱਲ ਆਏ ਆਏ ਧੱਕਾ ਥੋੜੀ ਚੱਲੂਗਾ ਤੁਹਾਡਾ ਧੱਕਾ ਤੋਂ।
हाँ सोडा तुम्हारा तुम्हारा उल्टा बात चल रहा है, उल्टा
ਲੈ
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਜਿਨ੍ਹਾਂ ਪ੍ਰਵਾਸੀਆਂ ਨੂੰ ਜਟਕੀ ਭਾਸ਼ਾ ਦੇ ਵਿੱਚ, ਸਿੱਧੀ ਭਾਸ਼ਾ ਦੇ ਵਿੱਚ ਭਈਏ ਵੀ ਕਹਿ ਲੈਂਦੇ ਆ, ਅਜਿਹੀ ਇੱਕ ਵੀਡੀਓ ਸਾਹਮਣੇ ਆਈ ਹੈ ਜੋ ਕਿ ਤੁਹਾਨੂੰ ਵੀ ਦੰਗ ਕਰ ਦੇਗੀ। ਬੰਦੀ ਸਿੰਘ ਮੋਰਚੇ ਤੇ ਬੈਠੇ ਇੱਕ Nihang Singh ਦੇ ਨਾਲ ਇਹ ਵਾਪਰਿਆ। ਇੰਨਾ ਹੀ ਨਹੀਂ, ਜਦੋਂ ਉਹ Nihang Singh ਇਸ ਗੱਚਕ ਨੂੰ, ਬਚੇ ਹੋਏ ਖਾਣੇ ਨੂੰ, ਜਿਸ ਦੇ ਵਿੱਚ ਕਿ ਪਸ਼ੂ ਦੀ ਲਿੱਦ ਸੀ, ਵਾਪਸ ਲੈ ਕੇ ਗਿਆ ਕਿ ਅਸੀਂ ਨਹੀਂ ਲੈਣਾ, ਇਹਨੂੰ ਵਾਪਸ ਲਾਓ, ਸਾਡੇ ਪੈਸੇ ਮੋੜੋ, ਤਾਂ ਉਹ ਅੱਗਿਓਂ ਜਿੱਦ। ਦੇਖੋ ਫਿਰ ਕਿਵੇਂ ਕਲੇਸ਼ ਹੋਇਆ, ਵਿਵਾਦ ਹੋਇਆ। Nihang Singh ਨੇ ਵੀ ਫੇਰ ਘੱਟ ਨਹੀਂ ਕੀਤੀ। ਦੇਖੋ ਕਿਵੇਂ ਬਹਿਸ ਹੋਈ ਹੈ, ਪੂਰਾ ਮਾਮਲਾ ਕੀ ਹੈ।
तो पकड़ के लाके वापस कर दो, फिर पैसे मांगो।
ਫਾੜੋ ਨਹੀਂ, ਆ ਮੀਂਗਣਾ ਖਵਾਈ ਜਾਂਦੇ ਹੋ ਹਨਾ। ਇਹ ਮੀਂਗਣਾ ਹੋਰ ਕੀ ਹੈ ਇਹ? ਆ ਦੇਖੋ ਹਨਾ।
हम जहाँ से लाए वहाँ आपको ले चलते हैं, हम जहाँ से लेके आए आप वहाँ तो चलो बात कर लो, कोई बात
ਬਸ ਜਾਹੋ ਜਹਾਂ ਨਹੀਂ ਨਹੀਂ ਤੁਸੀਂ ਦੱਸੋ ਫਿਰ ਪੈਸੇ ਮੋੜੋ ਇਹਦੇ, ਜਦੋਂ ਅਸੀਂ ਲੈਣੀ ਨਹੀਂ ਇਹ।
देखो वापस करेगा बंदा, जहाँ से मैं लेके आई हूँ आपको लेके चलूँ साथ में,
ਨਹੀਂ ਨਹੀਂ ਅਸੀਂ ਜਦੋਂ ਲੈਣੀ ਨਹੀਂ। ਹਾਂ ਕਰੋ ਵਾਪਸ ਉਹਨੂੰ।
जहाँ से मैं सामान लेके आई हूँ आप हमारे साथ चलो, अगर वापस ले लेगा तो मैं तुरंत पैसे दे दूंगी।
ਇਹ ਆਹ ਦੇਖ ਲਓ ਚੰ ਉਰੇ ਮੋਹਾਲੀ ਵਿੱਚ ਪ੍ਰਵਾਸੀ ਵੀ ਦੇਖ ਲਓ ਕਿਵੇਂ ਧੱਕਾ ਕਰ ਰਿਹਾ ਨਾ। ਆਹ ਦੇਖੋ ਮਿੰਗਣਾ ਸ਼ਰੇਆਮ ਗੱਚਕਾ ਦੇ ਮਿੰਗਣਾ ਦੇਖੋ ਲੱਗੀਆਂ ਰਹਿਣੀਆਂ ਸੜਕਾਂ ਦੇ।
वापस कर रहा है, पैसे मांग रहा हूँ।
ਕਿਹੜਾ ਧੈਂਕੜ ਅਫਸਰ ਆ, ਉਹਨੂੰ ਅਸੀਂ ਕਹਿੰਦੇ ਉਰੇ ਵੀ ਆਵੇ, ਉਹ ਸਿੰਪਲ ਲੈ ਕੇ ਜਾਵੇ ਹਨਾ, ਉਰੋਂ ਵੀ ਚੈੱਕ ਕਰਕੇ ਲੈ ਕੇ ਜਾਵੇ। ਸਾਰਿਆਂ ਨੂੰ ਮੈਂ ਬੇਜੀ ਗੱਲਾਂ ਚਾਹੁੰਦਾ, ਇਹ ਕਿਹੜੀ ਇਹ ਗੱਲਾਂ ਲੱਗੀਆਂ, ਉਰੇ ਵੀ ਸਿੰਪਲ ਲੈਤੇ ਜਾਣ। ਆਹ ਦੇਖੋ ਗੱਚ ਦਾਂਗੇ ਕਿਵੇਂ ਹਨਾ ਉਹ ਲੱਗਿਆ ਉੱਤੋਂ ਹਰੇ ਉਹ ਬੋਲ ਰਿਹਾ। ਆਹ ਦੱਸੋ ਹਨਾ ਇਹਦਾ ਕੀ ਆ ਹੁਣ, ਇਹਦਾ ਦੱਸੋ ਹੁਣ।
ਇਹ ਕਿਆ ਹੈ?
गच्चक है।
ਇਹ ਗੱਚਕ ਕਿਆ ਹੈ? ਮੀਂਗਣਾ ਲੱਗੀਆਂ ਹੋਈਆਂ ਉਹਦੇ। ਆ ਕੇ ਦੱਸੋ, ਆ ਇੱਧਰ ਆਓ।
भैया जी सुनो, पहले मेरी बात सुनो आप, सुनो पहले मेरी बात सुनो।
ਨਹੀਂ ਨਹੀਂ, ਹਾਂ ਦੱਸੋ।
जब ये आप यही दो पीस लेके आए हो वापस करने, अब सुनो पहले सुनो, तीन पीस मानती हूँ, तीन मान लेती हूँ।
ਦੋ ਪੀਸ ਨਹੀਂ ਹੈਗੇ, ਠੀਕ ਹੈ? ਕੁੜੀਆਂ ਕਿੰਨੇ ਆ? ਤਿੰਨ ਮੰਨੋ। ਹਾਂ ਹਾਂ।
आप मेरे साथ चलो, इसको लेके चलती हूँ, जहाँ से मैं लेके आऊँ अगर वापस ले लेगा इतना पैसा वापस दे देगा तो मैं आपको सौ रुपये देने के लिए तैयार हूँ।
ਨਾ ਨਾ, ਅਸੀਂ ਤਾਂ ਤੁਹਾਡੇ ਤੋਂ ਲੈਤਾ ਨਾ, ਅਸੀਂ ਤੁਹਾਡੇ ਤੋਂ ਤੁਹਾਡੇ ਤੋਂ ਲੈਤਾ ਹੈ ਨਾ। ਸੌ ਰੁਪਈਏ ਦੀ ਗੱਲ ਨਹੀਂ ਹੈਗੀ ਇਹ।
हाँ
ਜਦੋਂ ਇਹ ਤੁਸੀਂ ਇਹੋ ਜਿਹਾ ਸਮਾਨ ਖਵਾਉਣੇ ਹੋ,
वो हमें आप आप जो कह रहे हैं मेरे समझ में आ रहा है।
ਇਹ ਖਾ ਕੇ ਤੁਸੀਂ ਇਹ ਖਾ ਕੇ ਦੇਖੋ, ਖਾ ਇਹ ਖਾ ਕੇ ਦੇਖੋ ਫਿਰ।
ओ भाई जी मैं खा के क्या देखूं भाई जी, मैं खा के नहीं देखती हूँ, ठीक है ना।
ਨਾ ਫਿਰ ਲੈ, ਤੁਸੀਂ ਖਾ ਕੇ ਦੇਖੋ ਫਿਰ।
जब ये पैक है कैसे खा के दिखा देखूंगी मैं?
ਨਾ ਹੁਣ ਇਹ ਖੁੱਲੀ ਆ, ਹੁਣ ਖੁੱਲੀ ਆ ਇਹ,
तो मैं क्या करूँ, खुली है ये खराब है तो आप पहले क्यों नहीं लेके आए, कल ही लेके आ जाते।
ਹੁਣ ਖੁੱਲੀ ਆ, ਖਰਾਬ ਆ। ਅੱਛਾ, ਇਹ ਖਰਾਬ ਸਾਨੂੰ ਖਵਾਉਣੀ ਆ ਤੁਸੀਂ?
तो मैं उसमें खा के देख रही हूँ खराब है कि सही है वो।
ਨਹੀਂ ਨਹੀਂ, ਇਹ ਖਰਾਬ ਸਾਨੂੰ ਖਵਾਉਣੀ ਹੈ ਇਕੱਲੀ?
हाँ तो मैं जा मैं जब इधर से दिखा रही हूँ, इधर से खा के देख लो फिर ले जाओ।
ਇਹ ਸਾਨੂੰ ਸਾਨੂੰ ਖਵਾਉਣ ਆਉਣੇ ਇਕੱਲੀ ਇਹ Punjab ਵਿੱਚ? ਨਹੀਂ ਨਹੀਂ, ਇਹ Punjab ਵਿੱਚ ਤੁਸੀਂ ਸਾਨੂੰ ਖਵਾਉਣ ਆਉਣੇ ਇਕੱਲੇ?
तो मैं उसमें हल्के देख रही हूँ, खा के देख रही हूँ खराब है सही, खराब है कि सही है, पहले ये तो बताइए।
ਇਹ ਖਾ ਕੇ ਦੇਖੋ ਫਿਰ, ਖਾ ਕੇ ਦੇਖੋ। ਲੈ ਨਾ, ਤੁਸੀਂ ਖਾ ਕੇ ਦੇਖੋ ਫਿਰ, ਇਕੱਲੇ ਪੈਸੇ ਹੀ ਲੈਣੇ ਆਉਂਦੇ ਤੁਹਾਨੂੰ।
मैं क्या तो पैसे लिए तो आपके बाद उसके बाद हम दूसरा दम सामान दे ले जाओ।
ਲੈ ਅੱਛਾ, ਪਹਿਲਾਂ ਦੂਜਾ ਦੇ ਦਾ, ਹੁਣ ਦੂਸਰਾ ਦੇ ਦਿਓ।
अरे यार दे दो जो है वैसे।
ਇਹ ਦੂਸਰਾ ਥੋੜੀ ਹੈ।
ऐसे यार अभी कल लेके गए हैं, अब बताओ ये दो दो पीस दे के मेरे सौ रुपया मांग रहे हैं, मेरे खाते नहीं होगा, मैं
ਲੈ ਕੱਲ ਲੈ ਕੇ ਗਿਆ ਫਿਰ। ਲੈ ਦੋ ਨਹੀਂ ਇਹ, ਫਿਰ ਖਾ ਕੇ ਦੇਖੋ ਹੁਣ।
सारा सारा खा लिए।
पागल हूँ। हाँ बस ये इतना दे देने आए हैं ये।
ਕਿੱਥੋਂ ਖਾ ਲਿਆ ਅਸੀਂ? ਸਾਲਾ ਕਿੱਥੋਂ ਖਾ ਗਿਆ? ਲੈ ਇਹ ਤੁਸੀਂ ਖਾ ਕੇ ਦੇਖ ਲਓ ਫਿਰ, ਤੁਸੀਂ ਖਾ ਕੇ ਦੇਖ ਲਓ।
पहले सुनो भैया, भैया भैया पहले इधर सुनो।
मैं
अगर जैसे कि
ਅਸੀਂ ਖਾਧੀ ਨਹੀਂ, ਊਠ ਨੂੰ ਪਾਈ
मैं ये नहीं,
खराब था
ਆ, ਸਾਡਾ ਪਸ਼ੂਆਂ ਨੂੰ ਪਾਇਆ ਸੀ।
सुनो आप पहले, आप पहले मेरी बात सुनिए। जब आपने खा लिया दो पीस दे रहे हो
ਪੰਦਰਾਂ ਪੀਸ ਸੀ, ਪਸ਼ੂਆਂ ਨੂੰ ਪਾਇਆ। ਅਸੀਂ ਪਹਿਲਾ ਪੀਸ ਚੱਕਿਆ ਉਹਦੀ ਉਸ ਮੈਂ ਰਾਤ ਸਾਨੂੰ ਆਉਣ ਨਹੀਂ ਦਿੱਤਾ, ਠੀਕ ਆ? ਹੁਣ ਵੀ ਮੈਂ ਮੈਨੂੰ ਮੈਂ ਦਿਨੇ ਸੁੱਤਾ ਪਿਆ ਹੁੰਦਾ ਹਨਾ, ਮੈਨੂੰ ਆਹ ਟਾਈਮ ਹੀ ਟਾਈਮ ਲੱਗਦਾ ਹੁੰਦਾ।
तो आप पूरा पीस तो देते हमें। जब मैं इसके बदले में आपको, सुनो पहले मेरी बात सुनो पहले, कोई बात नहीं आप आए होंगे मैं मान रही हूँ आप आए थे, ठीक।
ਕੱਲ ਵੀ ਆਹੀ ਟਾਈਮ ਆਇਆ ਸੀ ਹਨਾ, ਹੁਣ ਉੱਥੇ ਕੋਈ ਹੈ ਨਹੀਂ। ਮੰਨ ਲਈ ਨਹੀਂ, ਫਿਰ ਖਾ ਕੇ ਦੇਖੋ ਹਨਾ।
सुनो पहले, मैं खाऊंगी नहीं इसको, जब ये तीन पीस दे रहे हो इसका मैं कैसे सौ रुपया आपको दूँ पहले बताइए।
ਲੈ ਲੈ ਜਦੋਂ ਸੌ ਰੁਪਏ ਦਿੱਤੇ ਸੀ ਤੁਹਾਨੂੰ ਡੱਬੇ ਦਾ।
सौ रुपया तो पूरा डिब्बा पैक था तब दी थी ना मैंने आपको, एक भी पीस निकला हुआ था उसमें से, तो गंदी निकली है तो उसमें से आप फिर आपको मैं कैसे पूरा पैसे वापस करूंगी?
ਨਹੀਂ ਨਹੀਂ, ਪੂਰਾ ਡੱਬਾ ਸੀ। ਜਦੋਂ ਇਹਦੇ ਵਿੱਚੋਂ ਗੰਦ ਹੀ ਨਿਕਲੀ ਜਾਂਦਾ, ਇਹਦੇ ਵਿੱਚੋਂ ਗੰਦ ਹੀ ਨਿਕਲੀ ਜਾਂਦਾ, ਆ ਗੰਦ ਹੀ ਨਿਕਲੀ ਜਾਂਦਾ। ਪੈਸੇ ਵਾਪਸ, ਹੋਰ ਕੀ ਕਰੋਗੇ?
भैया आप पूरा डब्बा ला के दे देते ना।
ਪੈਸੇ ਵਾਪਸ ਨਹੀਂ ਕਰਨਾ, ਹੋਰ ਕੀ ਕਰੋਗੇ?
सुनो पहले मेरी बात सुनो, आप आप पूरा ला के दो, हम आपको सौ रुपया देने के लिए तैयार है।
ਨਹੀਂ ਨਹੀਂ, ਪੈਸੇ ਵਾਪਸ ਨਾ ਪੂਰਾ। ਅੱਛਾ, ਹੁਣ ਪੂਰਾ ਜਦੋਂ ਪਸ਼ੂ ਨੂੰ ਪਾਦਾ ਗੰਦ ਖਵਾਈ ਜਾਂਦੇ ਹੋ
एक पहले एक खा लेते फिर वापस कर देते।
ਫਿਰ ਮੈਂ ਉਰੇ ਖਾ, ਜਦੋਂ ਮੈਂ ਉਦੋਂ ਆਖਿਆ ਉਸ ਨੂੰ ਚੈੱਕ, ਉੱਥੇ ਇੱਕ ਗਿਆ ਸੀ ਨਾ ਮੈਂ,
जब एक खाए थे तब पता चला था कि नहीं चला था? पहले जब एक पीस आप खाए थे तो आपको खराब लगा तो आप लेके वापस आ जाते।
ਠੀਕ ਆ? ਉਦੋਂ ਛੇ ਸੱਤ ਮੁੰਡੇ ਸੀ।
अगर मैं ना लेते आपको पैसा ना देते तो मेरी गलती थी।
ਲੈ ਪੈਸੇ ਦੀ ਗੱਲ ਨਹੀਂ, ਤੁਸੀਂ ਪਹਿਲਾਂ ਤਾਂ ਆਏ ਕਹਿੰਦੇ ਸੀ ਕੱਲ ਲੈ ਕੇ ਵੀ ਨਹੀਂ ਗਿਆ।
ਤੁਸੀਂ ਤਾਂ ਪਹਿਲਾਂ ਐਂ ਵੀ ਕਹਿੰਦੇ ਸੀ ਕੱਲ੍ਹ ਲੈ ਕੇ ਵੀ ਨਹੀਂ ਗਿਆ।
चलो मान तो भूल गई थी मैं, मैं भूल गई थी तो अ- अभी तो मैं
ਹਾਂ, ਲੈ ਮੰਨੋ ਨਹੀਂ, ਭੁੱਲ ਨਹੀਂ, ਭੁੱਲ ਨਹੀਂ, ਤੁਸੀਂ ਇਹ ਬਹੁਤ ਧੱਕਾ ਕਰਦੇ ਹੋ ਆ ਕੇ Punjab ਵਿੱਚ, Punjab ਵਿੱਚ ਆ ਕੇ ਬਹੁਤ ਧੱਕਾ ਕਰਦੇ ਹੋ।
तो मैं अभी मान तो रही हूँ।
ਇਹਦਾ ਮੈਂ ਸਿੰਪਲ ਵੀ ਚੈੱਕ ਕਰਾਊਂਗਾ ਸਵੇਰੇ, ਠੀਕ ਆ? ਤੁਸੀਂ ਹੁਣ ਤੁਸੀਂ ਕਰ ਲਓ ਫਿਰ, ਮੈਂ ਤੁਹਾਨੂੰ ਦੱਸੂਗਾ ਹਨਾ।
तो तुम पूरा गच्चक ला के दे दो, हम आपको सौ रुपया दे देंगे, ठीक है ना?
ਇਹ Punjab ਵਿੱਚ ਰਹਿਣਾ, ਇਹਦਾ ਮੈਂ ਹਨਾ ਸਿੰਪਲ ਵੀ ਚੈੱਕ ਕਰਾਉਣਾ ਹਨਾ, ਅਫਸਰਾਂ ਨੂੰ ਫੋਨ ਕਰਦਾ ਮੈਂ।
जब मैं इसके बदले में आपको दूसरा दे रही हूँ तो आप दूसरा ले जाओ,
ਲੈ ਦੂਸਰਾ ਲੈ ਜਾਓ। ਇਹ ਤੁਸੀਂ Punjab ਵਿੱਚ ਆ ਕੇ ਧੱਕਾ ਕਰਦੇ ਹੋ ਨਾ।
पैसा थोड़ी ले रही हूँ आपसे।
ਇਹ ਦੇਖੋ ਵੀ ਪਿੱਛੇ ਸੜਕਾਂ ਤੇ ਲਾ ਕੇ ਬੈਠੇ ਹੋ ਤੁਸੀਂ, ਦੂਜੇ ਧੱਕਾ ਕਰਦੇ ਹੋ ਆ ਕੇ।
हाँ, सड़क पे ला के बैठे
ਫਿਰ ਫਿਰ ਦੱਸੋ ਇਹਦਾ, ਫਿਰ ਖਾ ਕੇ ਦੇਖੋ ਤਾਂ ਆਪ ਤੁਸੀਂ।
तो मैं अपने घर पे बना रही हूँ भाई इसको, मैं घर पे बना रही हूँ इसको,
ਤੁਸੀਂ ਇਕੱਲਾ ਪਿਆ ਸਾਨੂੰ ਖਵਾਉਣਾ Punjab ਵਿੱਚ ਆ ਕੇ?
जहाँ से मैं लेके आई
ओ भैया आप
ਨਹੀਂ ਨਹੀਂ
हूँ।
ले लो भैया, आप दो पीस दे दो भैया,
सुनो पहले, ऐसे नहीं होता है।
ਨਹੀਂ, ਜਦੋਂ ਜਦ ਨਾ
दो।
जब मैं बोल रही हूँ तुमको दूसरा पीस दे रही हूँ, आप खा के देख लो, ये तो अगर अगर ये खराब होगा तो मैं आपको सौ रुपया दूंगी। अब तुम दो पीस लेकर उसका सौ रुपया थोड़ी दूंगी, मैं पागल हूँ।
ਨਹੀਂ, ਜਦੋਂ ਅਸੀਂ ਨਹੀਂ ਲੈਣਾ। ਲੈ
भैया आप दो ले लो, अगर वो- वो जितना जितना लेके आए हो ना आप दो पीस ले जाओ।
ਨਹੀਂ, ਦੋ, ਅੱਛਾ ਦੋ ਕਿਉਂ ਲੈ ਲਈਏ? ਦੋ ਨਹੀਂ, ਠੀਕ ਹੈ, ਵੀਡੀਓ ਵੀ ਸਾਰੀ ਬਣੀ ਜਾਂਦੀ ਆ।
कितना पीस इसमें पहले बताओ, इसमें कितना पीस था,
ਇਹ ਤੁਸੀਂ ਦਿਖਾਓ ਫਿਰ।
जब सारा डिब्बा लेके गया,
इसमें कितना पीस था, आप गिने थे कितना पीस था, मैं उतना पीस देने के लिए तैयार हूँ।
ਨਹੀਂ ਨਹੀਂ ਨਹੀਂ, ਵੀਹ ਪੀਸ ਸੀ ਇਹਦੇ ਵਿੱਚ।
सौ रुपए का डिब्बा ले गया, सौ रखा तो दो पीस आया तीन।
ਨਹੀਂ, ਅਸੀਂ ਉਹ ਨਹੀਂ ਲੈਣੀ, ਬਸ ਸਾਡੇ ਪੈਸੇ ਬਸ।
तो पैसे वापस नहीं करूंगी, जाओ जो मर्जी कर लो, जाओ इसको डब्बे ले जाओ।
ਹਾਂ, ਕੋਈ ਗੱਲ ਆਏ ਐਂ ਧੱਕਾ ਥੋੜੀ ਚੱਲੂਗਾ ਤੁਹਾਡਾ ਧੱਕਾ ਤੋਂ।
हाँ सोडा तुम्हारा तुम्हारा उल्टा बात चल रहा है, उल्टा बात नहीं किया जाता है तुम्हारे जैसे।
ਲੈ ਧੱਕਾ ਉਲਟਾ ਬਾਅਦ ਆ ਮੀਂਗਰਾ ਖਵਾਈ ਜਾਂਦੇ ਹੋ ਤੁਸੀਂ।
तो ये दो पीस मैं आपको सौ रुपया दूंगी,
ਲੈ ਲੈ ਦੋ ਪੀਸ ਸਾਰੀਆਂ ਮੈਂ ਤੁਸੀਂ ਆਪ ਆ ਖਾ ਕੇ ਦੇਖੋ, ਆ ਖਾ ਕੇ ਦੇਖੋ ਫਿਰ।
तो सारी क्यों नहीं लेके आए आप हमारे पास? मैं नहीं खाऊंगी, क्यों खाऊं?
ਕੋ ਲੈ ਸਾਨੂੰ ਇਹ ਇਹੀ ਖਵਾਉਣਾ ਇਹ ਤੁਸੀਂ?
मैं खा के दी थी आपको, पहले खा लेते तभी लेके जाते आप सौ रुपए का।
ਲੈ ਉਦੋਂ ਤੁਸੀਂ ਖਵਾ ਕੇ ਨਹੀਂ ਦਿਖਾਇਆ ਸਾਨੂੰ, ਉਦੋਂ ਨਹੀਂ ਡੱਬਾ ਨਹੀਂ ਖੋਲਣਾ।
वो पैक था तो मैं उसका कैसे खिला देती, जब खुला हुआ उसको खिलाती मैं।
ਲੈ ਆ ਬੰਦ ਖਵਾਈ ਜਾਂਦੇ ਸਾਰੇ, ਇਹ ਬੰਦ ਆ।
भैया आप ले लो भैया, भैया
ਇਹ ਤੁਸੀਂ ਦੇਖੋ।
सारा बंद
आप दो ले
ਲੈ
सारा
लो ना, अगर दो
ਨਹੀਂ ਨਹੀਂ,
खुला है, सारा ले लो, इसमें जो मर्जी ले
खराब है आप दो ले लो।
ਅਸੀਂ ਨਹੀਂ ਲੈਣਾ, ਅਸੀਂ ਪੈਸੇ ਵਾਪਸ ਲੈਣੇ।
लो। नहीं लेना पैसे वापस नहीं करूंगी, जाओ।
ਆਏਂ ਕਿਵੇਂ ਨਹੀਂ ਗੱਲ ਨਹੀਂ, ਪੈਸੇ ਵਾਪਸ ਤੁਸੀਂ।
हाँ जाओ,
ਲੈ ਜਾਓ ਜਾਓ, ਕਿੱਥੇ ਜਾਓ?
मैं नहीं करूंगी, वापस नहीं करूंगी।
ਪੈਸੇ ਮੈਂ ਵਾਪਸ ਲੈ ਕੇ ਲਾਈਵ ਚੱਲੀ ਜਾਂਦਾ।
पूरा डब्बा गच्चक मेरा भर के ला के दो, जैसे लेके गए तो मैं वापस करूंगी, तभी वापस करना, नहीं करूंगी वापस।
ਲੈ ਪੂਰਾ ਗੱਚ ਕੀ ਸਾਨੂੰ ਨਹੀਂ ਪਤਾ। ਹਾਂ ਹਾਂ ਹਾਂ, ਆਏਂ ਕਿਵੇਂ ਨਹੀਂ ਕਰੀ, ਸਾਰਾ ਕੁਛ ਲੈ ਜੂ ਮੈਂ ਉਦੋਂ।
हाँ
ਹਾਂ ਹਾਂ, ਮੈਂ ਲੈ ਕੇ ਜਾਂਦਾ, ਮੈਂ ਕਰਦਾ ਫੋਨ।
सारा ले जाओ, हाँ ले जाओ, बुलाओ पहले, कोई बात नहीं, वीडियो बना लो तुम।
ਹਾਂ, ਆ ਵੀਡੀਓ ਬਣ ਗਈ ਤੁਹਾਡੀ, ਕੋਈ ਗੱਲ ਨਹੀਂ। ਹਾਂ ਹਾਂ, ਵੀਡੀਓ ਬਣਾ ਲਓ।
ਤਾਂ ਸੁਣਿਆ ਤੁਸੀਂ ਕਿ ਕਿਵੇਂ ਪ੍ਰਵਾਸਨ ਕਹਿੰਦੀ ਆ ਵੀਡੀਓ ਬਣਾਣੀ ਆ ਵੀਡੀਓ ਬਣਾ ਲਓ, ਜੋ ਕਰਨਾ ਹੈ ਕਰ ਲਓ, ਪਰ ਇਹ ਨਾ ਤਾਂ ਮੈਂ ਹੁਣ ਪੈਸੇ ਮੋੜਨੇ ਆ, ਨਾ ਅਸੀਂ ਇਹ ਆਪ ਖਾਣਾ ਹੈ, ਨਾ ਅਸੀਂ ਇਹ ਖਾਈਦਾ ਖਾਣਾ, ਇਹ ਤਾਂ ਤੁਹਾਡੇ ਵਾਸਤੇ ਆ। ਤਾਂ ਇਹ ਜੋ ਕੁਝ ਵਾਪਰਿਆ, ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ, ਜਿੱਥੇ ਇੱਕ ਪਾਸੇ ਕਈ ਸਾਰੇ ਫੂਡ ਇੰਸਪੈਕਟਰ ਜਿਹੜੇ ਨੇ ਉਹ ਲਗਾਤਾਰ ਰੇਡਸ ਵੀ ਕਰ ਰਹੇ ਨੇ, ਚੰਗਾ ਕੰਮ ਕਰ ਰਹੇ ਨੇ, ਉਹਨਾਂ ਦੇ ਵਿੱਚ ਵੀ ਬਹੁ ਗਿਣਤੀ ਪ੍ਰਵਾਸੀਆਂ ਦੇ ਟਿਕਾਣੇ ਦੁਕਾਨਾਂ ਹੀ ਨੇ ਜਿੱਥੇ ਗੰਦ ਪਰੋਸਿਆ ਜਾ ਰਿਹਾ ਹੈ। ਤਾਂ ਜ਼ਰੂਰ ਇਹ ਚੀਜ਼ ਉੱਤੇ ਗੌਰ ਕਰਨ ਦੀ ਲੋੜ ਹੈ, ਕਿਉਂਕਿ ਸਿੱਧਾ ਸਿੱਧਾ ਸਾਡੀ ਸਿਹਤ ਤੇ ਅਸਰ ਹੁੰਦਾ ਹੈ ਕਿਸੇ ਵੀ ਖਾਣ ਪੀਣ ਦੇ ਵਿੱਚ ਜੇ ਕੁਝ ਗਲਤ ਜਾਂ ਗੰਦ ਹੋਏਗਾ ਤਾਂ। ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ, Browse Daily tv ਦੇਖਦੇ ਰਹੋ। ਧੰਨਵਾਦ।